ਅਸੀਂ ਸਾਰੇ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਬੱਸਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਦੇਵਾਂਗੇ। ਇਹ ਇੱਕ ਰੋਲ ਮਾਡਲ, ਇੱਕ ਪਹਿਲਾ ਪਾਇਲਟ ਪ੍ਰੋਜੈਕਟ ਸੀਗਾ ਜੋ ਕਿ ਮੇਰੀ ਆਪਣੀ ਸੋਚ ਸੀ। ਇਹ ਬੱਸ ਹਮੇਸ਼ਾ ਰੋਜ਼ ਡੇਲੀ ਸਾਡੀ ਸਵੇਰੇ ਨੌ ਵਜੇ, ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਛੇ ਵਜੇ ਤੱਕ ਇਹ ਰੂਟੀਨ ਵਾਈਜ਼ ਸਾਡੇ ਹਰ ਵਾਰਡ 'ਚ ਜਾਏਗੀ। ਇਹ 'ਚ ਕੋਈ ਆਯੁਸ਼ਮਾਨ ਕਾਰਡ ਦੀ ਲੋੜ ਨਹੀਂ, ਕੋਈ ਇੰਸ਼ੋਰੈਂਸ ਦੀ ਲੋੜ ਨਹੀਂ, ਸਭ ਕੁਝ ਫ੍ਰੀ ਕੰਸਲਟੈਂਸੀ ਆ, ਫ੍ਰੀ ਮੈਡੀਸਨ ਆ, ਫ੍ਰੀ ਵੈਕਸੀਨੇਸ਼ਨ ਆ, ਫ੍ਰੀ ਤੁਹਾਡੇ ਟੈਸਟ ਨੇ, ਹਰ ਚੀਜ਼ ਤੁਹਾਨੂੰ ਫ੍ਰੀ ਮਿਲਣੀ ਹੈਗੀ ਆ।
ਸਾਨੂੰ ਜ਼ਿਆਦਾ ਬੈਨੀਫਿਟ ਹੀ ਸਾਡੇ ਇਲਾਕੇ ਨੂੰ ਹੋਊਗਾ, ਕਿਉਂਕਿ ਤੁਸੀਂ ਦੇਖੋਗੇ ਕਿ ਲੇਬਰ ਤਬਕਾ ਰਹਿੰਦਾ ਵਾ, ਲੋੜਵੰਦ ਲੋਕ ਨੇ ਸਾਡੇ ਇਲਾਕੇ ਦੇ ਵਿੱਚ, ਇਲਾਜ ਤੇ ਪੈਸੇ ਖਰਚ ਨਹੀਂ ਸਕਦੇ ਕਿਉਂਕਿ ਪੈਸੇ ਹੀ ਹੈ ਨਹੀਂ, ਵਿਚਾਰੇ ਦਿਹਾੜੀਦਾਰ ਨੇ। ਤੇ ਐਮਐਲਏ ਗੁਰਪ੍ਰੀਤ ਗੋਗੀ ਦਾ ਮੈਂ ਤਾਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਆਪਣੇ ਇਲਾਕੇ ਨਿਵਾਸੀਆਂ ਵੱਲੋਂ ਵੀ ਕਿ ਉਹਨਾਂ ਨੇ ਇਹ ਸੁਵਿਧਾ ਸਾਨੂੰ ਦਿੱਤੀ।
ਪੰਜਾਬ ਸਰਕਾਰ ਵੱਲੋਂ ਜੋ ਉਪਰਾਲੇ ਕੀਤੇ ਜਾ ਰਹੇ ਹੈ, ਸੋ ਅਨੇਕਾਂ ਮੁਹੱਲਾ ਕਲੀਨਿਕਾਂ ਤੋਂ ਬਾਅਦ ਹੁਣ Clinic on Wheels, ਜੀ ਹਾਂ, ਬੜਾ ਵਧੀਆ on the road to better health। ਕੋ ਇਸ ਵਕਤ Ward no ਬਹੱਤਰ ਚ ਹਾਂ ਤੇ ਐਮਐਲਏ ਗੁਰਪ੍ਰੀਤ ਗੋਗੀ ਜੀ ਮੌਜੂਦ ਨੇ। ਗੋਗੀ ਸਾਹਿਬ, ਸਿਹਤ ਕਹਿੰਦੇ ਬੜੀ ਅਹਿਮ ਹੁੰਦੀ ਹੈ, ਬੜੀ ਜ਼ਰੂਰੀ ਹੁੰਦੀ ਹੈ, ਹੈਲਥ is wealth ਕਿਹਾ ਜਾਂਦਾ ਹੈ। ਇਹਨੂੰ ਹੁਣ ਕਿੰਨਾ ਕੁ ਗੰਭੀਰਤਾ ਨਾਲ ਤੁਹਾਡੀ ਪੰਜਾਬ ਸਰਕਾਰ ਲੈ ਰਹੀ ਹੈ?
ਆਹੋ, ਤੁਸੀਂ ਦੇਖ ਹੀ ਰਹੇ ਹੋ ਗੰਭੀਰਤਾ ਤਾਂ ਮੇਰੇ ਲੋਕ ਦੇਖ ਰਹੇ ਨੇ, ਤੁਸੀਂ ਦੇਖ ਰਹੇ ਹੋ, ਸਤਿਕਾਰਯੋਗ ਮੀਡੀਆ ਸਾਰਾ ਦੇਖ ਰਿਹਾ ਹੈਗਾ। ਔਰ ਇਹ ਇਸ ਲਈ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਸਾਰੇ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਬੱਸਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਦੇਵਾਂਗੇ। ਇਹ ਇੱਕ ਰੋਲ ਮਾਡਲ, ਇੱਕ ਪਹਿਲਾ ਪਾਇਲਟ ਪ੍ਰੋਜੈਕਟ ਸੀਗਾ ਜੋ ਕਿ ਮੇਰੀ ਆਪਣੀ ਸੋਚ ਸੀ ਕਿ ਵੀ ਕਿੱਦਾਂ ਦੀ ਵੀ ਅਸੀਂ ਤਿਆਰ ਕਰੀਏ ਤਾਂ ਕਿ ਕੋਈ ਮਾਈ ਭਾਈ, ਕੋਈ ਬੱਚਾ, ਬਜ਼ੁਰਗ ਨਹੀਂ ਜਾ ਸਕਦਾ, ਕਿਸੇ ਦੇ ਗੋਡੇ ਦੁਖਦੇ ਆ, ਕੋਈ ਹੈਲਥ, ਕਿਸੇ ਦੀ ਫਾਈਨੈਂਸ਼ੀਅਲ ਹੁੰਦੇ ਨੇ ਪ੍ਰੋਬਲਮ, ਨਹੀਂ ਕਿਰਾਇਆ ਖਰਚ ਕੇ ਉੱਥੇ ਮੁਹੱਲਾ ਕਲੀਨਿਕ, ਹਾਂ, ਟਰਾਂਸਪੋਰਟੇਸ਼ਨ ਕਰਾ ਮੁਹੱਲਾ ਕਲੀਨਿਕ ਤੱਕ ਨਹੀਂ ਜਾ ਸਕਦਾ। ਇਸ ਲਈ ਸਾਡਾ ਹੈਲਪਲਾਈਨ ਨੰਬਰ ਵੀ ਲਿਖਿਆ ਹੋਇਆ। ਇਹ ਬੱਸ ਹਮੇਸ਼ਾ ਰੋਜ਼ ਡੇਲੀ ਸਾਡੀ ਸਵੇਰੇ ਨੌ ਵਜੇ, ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਛੇ ਵਜੇ ਤੱਕ ਇਹ ਰੂਟੀਨ ਵਾਈਜ਼ ਸਾਡੇ ਹਰ ਵਾਰਡ 'ਚ ਜਾਏਗੀ। ਔਰ ਜਿੱਥੇ ਜਿੱਥੇ ਸਲੰਮ ਏਰੀਆ, ਹੁਣ ਕੱਲ੍ਹ ਅਸੀਂ ਜਿੰਨੇ ਬੈਗਰ ਸੀਗੇ ਉਹਨਾਂ ਨੂੰ ਅੱਜ ਤੱਕ ਕਿਸੇ ਨੇ ਨਹੀਂ ਸੀ ਪੁੱਛਿਆ, ਅਸੀਂ ਸਾਰੇ ਬੈਗਰਸ ਦੀ ਵੈਕਸੀਨੇਸ਼ਨ ਕੀਤੀ ਆ, ਉਹਨਾਂ ਦੇ ਟੈਸਟ ਕੀਤੇ ਨੇ ਤਾਂ ਕਿ ਉਹ ਵੀ ਇਨਸਾਨ ਨੇ, ਉਹ ਵੀ ਅੱਜ ਠੀਕ ਆ, ਪ੍ਰਮਾਤਮਾ ਨੇ ਉਹਨਾਂ ਨੂੰ ਜਿੱਥੇ ਕੁ ਰੱਖਿਆ, ਹਾਂ ਵੀ ਪੂਅਰ ਹੈਗੇ ਨੇ, ਪਰ ਸਾਡਾ ਇੱਕ ਐਜ਼ ਏ ਸਮਾਜਿਕ ਅਸੀਂ ਜੋ ਸੇਵਕ ਹੈਗੇ ਆ, ਸਮਾਜ ਸੇਵਕ ਲੋਕ ਹੈਗੇ ਆ, ਸਾਡਾ ਫਰਜ਼ ਬਣਦਾ ਵੀ ਰਾਜਨੀਤੀ ਦੇ ਨਾਲ ਨਾਲ ਸਮਾਜ ਦੀ ਸੇਵਾ ਕਰਨਾ। ਇਹ ਇੱਕ ਰਾਜਨੀਤੀ ਦਾ ਇੱਕ ਸਭ ਤੋਂ ਇੱਕ ਨਿੱਖਰਵਾਂ ਅੰਗ ਆ।
ਜੇ ਪਾਰਟਿਕੂਲਰਲੀ ਆਪਾਂ Clinic on Wheels ਦੀ ਗੱਲ ਕਰੀਏ, ਕਿਹੜੀ ਕਿਹੜੀਆਂ ਮੂਲਭੂਤ ਬੇਸਿਕ ਸੁਵਿਧਾਵਾਂ ਇੱਥੇ ਮਿਲਣਗੀਆਂ?
ਇਹਦੇ ਵਿੱਚ ਤੁਹਾਨੂੰ ਦੇਖੋ ਜੀ, ਸਭ ਤੋਂ ਪਹਿਲਾਂ ਐਮਡੀ ਡਾਕਟਰ ਨੇ ਸਾਡੇ, ਮੈਡੀਸਨ ਫ੍ਰੀ ਆ, ਇਹਦੇ ਵਿੱਚ ਤੁਹਾਡੇ ਟੈਸਟ ਫ੍ਰੀ ਨੇ, ਏਟੀਐਮ, ਹੈਲਥ ਏਟੀਐਮ ਲਗਾਇਆ ਜਾ ਰਿਹਾ ਹੈਗਾ, ਉਹ ਕੱਲ੍ਹ ਜਾਂ ਪਰਸੋਂ ਮਸ਼ੀਨ ਇੰਸਟਾਲ ਹੋ ਜਾਏਗੀ ਜਿਸ 'ਚ ਤਕਰੀਬਨ ਸੱਤਰ ਤਰ੍ਹਾਂ ਦੇ ਤੁਹਾਡੇ ਬਲੱਡ ਟੈਸਟ ਫ੍ਰੀ ਹੋਣਗੇ। ਇਹ 'ਚ ਕੋਈ ਆਯੁਸ਼ਮਾਨ ਕਾਰਡ ਦੀ ਲੋੜ ਨਹੀਂ, ਕੋਈ ਇੰਸ਼ੋਰੈਂਸ ਦੀ ਲੋੜ ਨਹੀਂ, ਸਭ ਕੁਝ ਫ੍ਰੀ ਕੰਸਲਟੈਂਸੀ ਆ, ਫ੍ਰੀ ਮੈਡੀਸਨ ਆ, ਫ੍ਰੀ ਵੈਕਸੀਨੇਸ਼ਨ ਆ, ਫ੍ਰੀ ਤੁਹਾਡੇ ਟੈਸਟ ਨੇ, ਹਰ ਚੀਜ਼ ਤੁਹਾਨੂੰ ਫ੍ਰੀ ਮਿਲਣੀ ਹੈਗੀ ਆ। ਔਰ ਕਹਿੰਦੇ ਹੁੰਦੇ ਸਰਕਾਰ ਆਪਕੇ ਦੁਆਰ, ਇੱਕ ਤੁਹਾਡੀ ਸੇਵਾ ਸੰਭਾਲ ਕਰਨ ਲਈ ਅੱਜ ਆਮ ਆਦਮੀ ਪਾਰਟੀ।
ਨਾ ਫਿਕਰ ਨਾ ਫਾਕਾ, ਨਾ ਕੋਈ ਡਾਕੂਮੈਂਟੇਸ਼ਨ,
ਕੁਛ ਨਹੀਂ, ਨਥਿੰਗ, ਸਿਰਫ ਨਥਿੰਗ। ਨਾ ਸਾਨੂੰ ਸਾਨੂੰ ਕੋਈ ਆਧਾਰ ਕਾਰਡ ਨਹੀਂ ਚਾਹੀਦਾ, ਸਾਨੂੰ ਕੋਈ ਆਇਡੈਂਟੀਟੀ ਨਹੀਂ ਚਾਹੀਦੀ, ਜਿਹੜਾ ਜੀ ਆਵੇ ਸੋ ਰਾਜੀ ਜਾਵੇ, ਜਿਹਨੂੰ ਵੀ ਜ਼ਰੂਰ ਕੋਈ ਵੀ ਹੈ, ਭਾਵੇਂ ਭਾਵੇਂ ਇੱਕ ਰੁਪਈਏ ਵਾਲਾ ਬੰਦਾ ਰੁਪਈਆ, ਭਾਵੇਂ ਕਰੋੜ ਰੁਪਏ ਵਾਲਾ ਬੰਦਾ, ਕੋਈ ਸਾਨੂੰ ਆਇਡੈਂਟੀਟੀ ਨਹੀਂ ਚਾਹੀਦੀ।
ਲੇਮੈਨ ਵਾਸਤੇ ਤੋਹਫਾ ਹੋ ਗਿਆ। ਹੀ she whosoever he she, ਕੀ ਬਾਤ ਹੈ, ਬਹੁਤ ਵਧੀਆ।
ਸਿਰਫ ਉਹਦਾ ਅਸੀਂ ਡਾਟਾ ਜ਼ਰੂਰ ਇਕੱਠਾ ਕਰਾਂਗੇ ਤਾਂ ਕਿ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਆਉਂਦੀ ਹੈਗੀ ਆ, ਆਪਣਾ ਅਸੀਂ ਉਹਦਾ ਟੈਲੀਫੋਨ ਨੰਬਰ ਜ਼ਰੂਰ ਨੋਟ ਕਰਦੇ ਹੈਗੇ ਆ।
ਹੂੰ ਇੱਕ ਹਿਸਟਰੀ ਚਾਰਟ ਬਣ ਜਾਂਦੀ ਹੈ ਸਰ।
ਇੱਕ ਹਿਸਟਰੀ ਚਾਰਟ ਬਣਨ ਵਾਸਤੇ ਬਕਾਇਦਾ ਇਹ ਸਾਰਾ ਇਹ ਆਨਲਾਈਨ ਸਾਡਾ ਇੱਕ ਪੂਰਾ ਕੰਪਿਊਟਰ ਸਿਸਟਮ ਦੇ ਵਿੱਚ ਜਿੰਨੇ ਪੇਸ਼ੈਂਟਸ ਨੇ ਡੇਲੀ ਦੇ, ਉਹ ਅਸੀਂ ਅਸੀਂ ਸਾਰਾ ਵਧੀਆ ਤਰੀਕੇ ਦਾ ਇਹ ਕਰਦੇ।
ਬਹੁਤ ਬਹੁਤ ਖੂਬ, ਬਹੁਤ ਖੂਬ। ਸੋ ਬੜਾ ਹੀ ਸੋਹਣਾ ਉਪਰਾਲਾ ਇਹ Clinic on Wheels. ਜੀ ਹਾਂ, ਨਾਲ ਤੁਹਾਨੂੰ ਦਿਖਾਉਂਦੇ ਵੀ ਹਾਂ ਕਿ ਅੰਦਰੋਂ ਕਿਸ ਤਰ੍ਹਾਂ ਜੋ ਇਹ Clinic on Wheels ਹੈ, ਇਹ ਹੁਣ ਚੱਲੇਗਾ, ਇਹ ਬਣਾਇਆ ਗਿਆ।
ਕਿਤੇ ਨਾ ਕਿਤੇ ਲੋਕ ਵੀ
ਸੋ ਦੇਖ ਪਾ ਰਹੇ ਹੋ ਕਿ ਕਿਵੇਂ ਐਪਰੋਪ੍ਰੀਏਟ ਜਿਹੜੇ ਡਾਕਟਰਸ ਨੇ ਉਹ ਉੱਥੇ ਮੌਜੂਦ ਨੇ ਤੇ ਨਾਲ ਦੇ ਨਾਲ ਕਿਵੇਂ ਜਿਹੜੇ ਮਰੀਜ਼ ਨੇ ਉਹ ਆ ਰਹੇ ਆ। ਦੇਖੋ, ਵੱਡੀ ਗੱਲ ਇਹ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਆਧਾਰ ਕਾਰਡ, ਕੋਈ ਆਇਡੈਂਟੀਫਿਕੇਸ਼ਨ, ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੂਫ ਨਹੀਂ ਮੰਗਿਆ ਜਾਂਦਾ। ਪਿਓਰਲੀ ਜੇ ਆਪਾਂ ਇੱਕ ਸੇਵਾ ਭਾਵ ਕਹੀਏ ਤਾਂ ਉਹ Clinic on Wheels ਦੇ ਰੂਪ ਦੇ ਵਿੱਚ ਜਿਹੜੇ ਇਲਾਕਾ ਨਿਵਾਸੀ ਨੇ, ਸ਼ਹਿਰ ਨਿਵਾਸੀ ਨੇ, ਉਹਨਾਂ ਵਿੱਚ ਇਹ ਦੇਖਣ ਨੂੰ ਮਿਲ ਰਹੀ ਹੈ। ਸੋ ਦੇਖ ਸਕਦੇ ਹੋ ਕਿ ਕਿਵੇਂ ਜੇ ਆਪਾਂ ਅਲੱਗ-ਅਲੱਗ ਪਾਸੇ ਝਾਤ ਮਾਰੀਏ, ਐਂਬੂਲੈਂਸ ਜ਼ੋਨ, ਜੀ ਹਾਂ, ਜੇ ਕਿਸੇ ਨੂੰ ਲੇ ਪਾਉਣ ਵਾਸਤੇ ਤਾਂ ਕਿਵੇਂ ਤੁਸੀਂ ਕਰ ਸਕਦੇ ਹੋ। ਪਿੱਛੇ ਦੇਖ ਸਕਦੇ ਹੋ, ਪਿੱਛੇ ਵੇਟਿੰਗ ਏਰੀਆ ਤੱਕ ਬਣਾਇਆ ਗਿਆ। ਇਹਦੇ ਵਿੱਚ ਨਾਲ ਦੇ ਨਾਲ ਜਿਹੜੇ ਡਾਕਟਰਸ ਨੇ, ਉਹ ਡਾਕਟਰਸ ਕਿਵੇਂ ਆਪਣਾ ਸਾਰੀਆਂ ਮੈਡੀਸਿਨਸ ਰੱਖੀਆਂ ਹੋਈਆਂ ਨੇ, ਗੱਲਬਾਤ ਕਰ ਰਹੇ ਆ, ਸਾਰੀ ਡੀਲਿੰਗ ਕਰ ਰਹੇ ਆ। ਸੋ ਇੱਕ ਸ਼ਹਿਰ ਨਿਵਾਸੀਆਂ ਵਾਸਤੇ ਤੋਹਫਾ, ਖਾਸ ਕਰਕੇ ਉਹਨਾਂ ਲੋਕਾਂ ਵਾਸਤੇ ਜਿਹੜੇ ਇਕਨੋਮਿਕਲੀ ਪੂਅਰ ਨੇ, ਜਿਨ੍ਹਾਂ ਨੂੰ ਸ਼ਾਇਦ ਕਮਿਊਟ ਕਰਨਾ ਔਖਾ ਹੈ, ਟਰਾਂਸਪੋਰਟੇਸ਼ਨ ਨਹੀਂ ਕਰ ਸਕਦੇ, ਆਪ ਦੇ ਫੋਰ ਵੀਲਰਸ, ਟੂ ਵੀਲਰ ਇਸਤੇਮਾਲ ਨਹੀਂ ਕਰ ਸਕਦੇ, ਜਾਂ ਆਪਾਂ ਇਹ ਕਹੀਏ ਕਿ ਜਿਹੜਾ ਸਰਕਾਰ ਵੱਲੋਂ ਇੱਕ ਤੋਹਫਾ ਦਿੱਤਾ ਹੋਇਆ ਮੁਹੱਲਾ ਕਲੀਨਿਕ, ਉੱਥੇ ਤੱਕ ਵੀ ਜੇ ਨਹੀਂ ਜਾ ਸਕਦੇ ਤਾਂ ਸ਼ਾਇਦ ਇਹਦੇ ਨਾਲੋਂ ਜ਼ਿਆਦਾ ਸੋਹਣਾ ਉਪਰਾਲਾ ਸਰਕਾਰ ਦਾ ਨਹੀਂ ਹੋ ਸਕਦਾ। Clinic on Wheels ਵੀ ਤੁਹਾਡੇ ਗਲੀ ਮੁਹੱਲੇ ਤੱਕ ਇਹ ਚੀਜ਼ ਚੱਲ ਕੇ ਤੁਹਾਡੇ ਕੋਲ ਆਊਗੀ। ਆ ਦੇਖ ਸਕਦੇ ਹੋ ਕਿੰਨੇ ਹੀ ਖੂਬਸੂਰਤ ਤਰੀਕੇ ਦੇ ਨਾਲ ਇਸ ਨੂੰ ਸਭ ਨੂੰ ਬਣਾਇਆ ਗਿਆ। ਗਵਰਨਮੈਂਟ ਆਫ ਪੰਜਾਬ, ਪੰਜਾਬ ਸਰਕਾਰ ਦਾ ਇੱਕ ਬਿਹਤਰੀਨ ਉਪਰਾਲਾ, Clinic on Wheels on the road to better health. ਜੀ ਹਾਂ, ਸੜਕ ਤੇ ਉਹ ਗੱਡੀ ਜਿਹੜੀ ਤੁਹਾਡੀ ਸਿਹਤ ਯਾਫਤਾ ਰੱਖਦੇ ਹੋਏ ਤੁਹਾਨੂੰ ਵਧੀਆ ਰੱਖਦੀ ਹੈ। ਸੋ ਜੇ ਆਪਾਂ ਇਲਾਕੇ ਦੀ ਵੀ ਗੱਲ ਕਰੀਏ ਤਾਂ ਤੁਸੀਂ ਇਲਾਕਾ ਦੇਖ ਸਕਦੇ ਹੋ ਕਿ ਕਿਵੇਂ ਕਿਸ ਤਰ੍ਹਾਂ ਪੂਰੇ ਇਲਾਕੇ ਦੇ ਵਿੱਚ ਇਸ ਵਕਤ ਰਸ਼ ਪਿਆ ਹੋਇਆ ਹੈ ਉਸ Clinic on Wheels ਨੂੰ ਦੇਖਣ ਵਾਸਤੇ। ਗੱਲਬਾਤ ਕਰਦੇ ਹਾਂ ਆਮ ਆਦਮੀ ਪਾਰਟੀ ਲਈ ਜੋ ਸੇਵਾ ਨਿਭਾ ਰਹੇ ਨੇ Ward no ਬਹੱਤਰ ਤੋਂ ਕਪਿਲ ਕੁਮਾਰ ਸੋਨੂ ਜੀ। ਸੋਨੂ ਜੀ, ਕੀ ਲੱਗਦਾ Clinic on Wheels ਤੁਹਾਡੇ ਇਲਾਕਾ ਨਿਵਾਸੀਆਂ ਨੂੰ ਇਹਦਾ ਬੈਨੀਫਿਟ ਕੀ ਕੀ ਹੋਊਗਾ?
ਸਾਨੂੰ ਜ਼ਿਆਦਾ ਬੈਨੀਫਿਟ ਹੀ ਸਾਡੇ ਇਲਾਕੇ ਨੂੰ ਹੋਊਗਾ, ਕਿਉਂਕਿ ਤੁਸੀਂ ਦੇਖੋਗੇ ਕਿ ਲੇਬਰ ਤਬਕਾ ਰਹਿੰਦਾ ਵਾ, ਲੋੜਵੰਦ ਲੋਕ ਨੇ ਸਾਡੇ ਇਲਾਕੇ ਦੇ ਵਿੱਚ, ਇਲਾਜ ਤੇ ਪੈਸੇ ਖਰਚ ਨਹੀਂ ਸਕਦੇ ਕਿਉਂਕਿ ਪੈਸੇ ਹੀ ਹੈ ਨਹੀਂ, ਵਿਚਾਰੇ ਦਿਹਾੜੀਦਾਰ ਨੇ। ਤੇ ਐਮਐਲਏ ਗੁਰਪ੍ਰੀਤ ਗੋਗੀ ਦਾ ਮੈਂ ਤਾਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਆਪਣੇ ਇਲਾਕੇ ਨਿਵਾਸੀਆਂ ਵੱਲੋਂ ਵੀ ਕਿ ਉਹਨਾਂ ਨੇ ਇਹ ਸੁਵਿਧਾ ਸਾਨੂੰ ਦਿੱਤੀ। ਸਾਡੇ ਜਦੋਂ ਤੱਕ ਮੁਹੱਲਾ ਕਲੀਨਿਕ ਨਹੀਂ ਹੈਗਾ ਤੇ ਉਹ ਇਹ ਭੇਜੀ ਜਾਣਗੇ, ਸਾਨੂੰ ਇਹਦੇ ਨਾਲ ਹੀ ਆਸਰਾ ਹੈਗਾ ਵਾ। ਤੇ ਇਲਾਕੇ ਦੇ ਮੈਂ ਕਈ ਲੇਡੀਜ਼ ਅੰਦਰ ਗਈ ਆ, ਉਹਨਾਂ ਨੇ ਟੈਸਟ ਵੀ ਕਰਾਇਆ, ਮੈਡੀਸਨ ਵੀ ਲਈ ਆ, ਬਾਕੀ ਉਹਨਾਂ ਨੇ ਮੰਨਿਆ ਕਿ ਵਧੀਆ ਇਲਾਜ ਹੋ ਰਿਹਾ, ਵਧੀਆ ਮੈਡੀਸਨ ਆ।
ਤੇ
ਕਹਿੰਦੇ ਸਿਹਤ ਠੀਕ ਤਾਂ ਸਭ ਕੁਝ ਠੀਕ ਹੈ। ਸੋ ਇੱਕ ਮੁੱਢਲੀ ਸਹੂਲਤ ਹੈ, ਇੱਕ ਬੇਸਿਕ ਚੀਜ਼ ਹੈ ਇਹ। ਇਹੋ ਚੀਜ਼ ਪ੍ਰੋਵਾਈਡ ਕਰਕੇ ਕਿ ਸਰਕਾਰ ਹੁਣ ਲੋਕਾਂ ਦੇ ਦਿਲਾਂ 'ਚ ਘਰ ਪਾ ਰਹੀ ਹੈ ਪੂਰਾ।
ਬਿਲਕੁਲ ਜੀ, ਬਿਲਕੁਲ। ਜਿਹੜਾ ਸਰਕਾਰ ਨੇ ਹਰ ਇੱਕ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ, ਉਹ ਹੌਲੀ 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 ਹਰ ਸਟੈਪ ਬਾਈ ਸਟੈਪ ਪੂਰਾ ਕਰਨ ਦੀ ਕੋਸ਼ਿਸ਼ ਕਰਦੀ ਹੈ, ਕਰ ਵੀ ਰਹੀ ਆ।
ਠੀਕ ਹੈ।
ਤੁਸੀਂ ਦੇਖ ਵੀ ਰਹੇ ਹੋ, ਜਿਹੜੇ ਸਾਡੇ ਹਲਕੇ ਦੇ ਐਮਐਲਏ ਗੁਰਪ੍ਰੀਤ ਗੋਗੀ ਜੀ ਨੇ, ਉਹ ਆਪ ਹੀ ਉਹਨਾਂ ਨੂੰ ਕੰਮ ਕਰਨ ਦਾ ਇੰਨਾ ਸ਼ੌਂਕ ਆ। ਦੱਸੋ, ਇਹ ਬੱਸ ਉਹਨਾਂ ਨੇ ਆਪਣੇ ਹੀ ਖਰਚੇ ਤੇ, ਆਪਣੇ ਲੇਬਲ ਤੇ ਤਿਆਰ ਕਰਵਾਈ ਹੈ ਜੀ। ਤੇ ਤੁਸੀਂ ਦੇਖੋਗੇ ਦੋ ਬੈੱਡ ਨੇ, ਮੈਡੀਸਨ ਦੇ ਅ, ਅੰਦਰ ਹੈਗੀ ਆ, ਟੈਸਟ ਦੀ ਸੁਵਿਧਾ ਸਾਰੀ ਹੈਗੀ ਆ, ਡਾਕਟਰ ਐਮਡੀ ਬੈਠੇ ਨੇ ਤੇ ਇੰਨੀ ਵਧੀਆ ਟੀਮ ਜੇ ਆ ਰਹੀ ਆ ਤੇ ਇਹਦੇ ਤੁਹਾਨੂੰ ਪਤਾ ਹੀ ਇਲਾਜ
ਬਿਲਕੁਲ, ਡਾਕਟਰ ਸਾਰੇ ਨੇ ਨਾਲ ਹੁਣ। ਹੂੰ ਤੇ ਦੇਖੋ, ਕੋਈ ਪ੍ਰੂਫ ਨਹੀਂ, ਕੋਈ ਆਧਾਰ ਕਾਰਡ ਨਹੀਂ ਮੰਗਦੇ, ਕੋਈ ਕੁਛ ਨਹੀਂ ਮੰਗਦੇ, ਕੋਈ ਪੈਸਾ ਨਹੀਂ।
ਕੋਈ ਕੋਈ ਆਯੁਸ਼ਮਾਨ ਕਾਰਡ ਨਹੀਂ, ਕੋਈ ਆਧਾਰ ਕਾਰਡ ਨਹੀਂ, ਕਿਸੇ ਨੂੰ ਕੋਈ ਦਿੱਕਤ ਨਹੀਂ ਆ ਰਹੀ।
ਹਾਂ, ਉਹ ਜੋ ਮੈਂ ਕਹਿ ਦਿੰਦੇ ਆ ਕਿ ਪਿਓਰ ਸੇਵਾ ਵਾਲਾ ਕੰਮ ਹੈ ਪੂਰਾ ਇਹ।
ਪੂਰੀ ਪੂਰੀ ਬਹੁਤ, ਮੈਂ ਤਾਂ ਬਹੁਤ ਬਹੁਤ ਧੰਨਵਾਦ।
ਸੋ ਲੋਕ ਪੂਰਾ ਪਿਆਰ ਦੇਣਗੇ ਤੁਹਾਨੂੰ ਹੈ ਸਾਰਿਆਂ ਨੂੰ।
ਹਾਂਜੀ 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 ਜੀ, ਓਕੇ ਭਾਈ।
ਚਲੋ ਠੀਕ ਹੈ। ਕੈਮਰਾਮੈਨ ਕੁਲਵੰਤ ਸਿੰਘ ਸਾਗਰ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.